ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ ਡੇਲੀ ਰਿਪੋਰਟ ਟੀਵੀ। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕਵਰ ਕਰਦੇ ਹਾਂ, ਵੱਖ-ਵੱਖ ਜਿਹੜਾ ਖਬਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਅਸੀਂ ਲੱਖੇ ਵਾਲੀ ਪਿੰਡ ਦੇ ਵਿੱਚ ਇੱਕ ਜਿਹੜਾ ਦੇ ਬੈਕ ਸਾਈਡ ਟਿੱਬਾ ਸੀ, ਉੱਥੇ ਬੈਠੇ। ਇੱਕ ਇਹ ਬਸਤੀ ਹੈ ਜਾਂ ਕਹਿ ਸਕਦੇ ਆਪਾਂ ਢਾਣੀ ਕਹਿ ਸਕਦੇ ਹਾਂ, ਇਸ 'ਚ ਮੌਜੂਦ ਸੀ। ਤੇ ਬਾਈ ਜੀ ਦਾ ਕਾਫੀ ਦਿਨਾਂ ਦਾ ਸਾਡੇ ਨਾਲ ਸੰਪਰਕ ਕਰੀ ਜਾਂਦਾ ਸੀਗਾ ਤੇ ਪਿਛਲੇ ਕੋਈ ਛੇ ਸੱਤ ਮਹੀਨੇ ਪਹਿਲਾਂ ਬਾਈ ਦਾ ਐਕਸੀਡੈਂਟ ਹੋ ਗਿਆ ਸੀਗਾ, ਰੋਡ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਦੇ ਕਾਰਨ ਬਾਈ ਬਿਲਕੁਲ ਬੈੱਡ ਤੇ ਆ। ਜਿਹੜਾ ਪਰਿਵਾਰ ਦਾ ਗੁਜ਼ਾਰਾ ਉਹ ਵੀ ਚਲਾਉਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ। ਬਾਈ ਜਿੱਥੋਂ ਕੁ ਤੱਕ ਹੋ ਸਕਿਆ ਸੀ, ਜਿਵੇਂ ਪਰਿਵਾਰ ਨੇ ਸਾਨੂੰ ਦੱਸਿਆ, ਇਹਨਾਂ ਨੇ ਆਪਣਾ ਇਲਾਜ ਵਗੈਰਾ ਕਰਵਾਇਆ। ਹੁਣ ਇਹ ਪਰ- ਪਰਿਵਾਰ ਵੱਡਾ ਪਰਿਵਾਰ ਆ, ਪੰਜ ਧੀਆਂ ਬਾਈ ਦੇ, ਪੰਜ ਬੇਟੀਆਂ, ਤੇ ਇਕੱਲਾ ਹੀ ਕਮਾਉਣ ਵਾਲਾ ਸੀਗਾ ਤੇ ਇਹ ਮੰਜੇ ਤੇ ਪਿਆ। ਤੇ ਇਹ ਤਾਂ ਸਮਾਜ ਸੇਵੀ ਵੀਰਾਂ ਨੂੰ ਹੁਣ ਇਹ ਆਪਣੀ ਇਸ ਵੀਡੀਓ ਦੇ ਰਾਹੀਂ ਅਪੀਲ ਕਰਦੇ ਹਾਂ ਵੀ ਇਸ ਪਰਿਵਾਰ ਦੀ ਜਿਹੜਾ ਉਹ ਮਦਦ ਕਰੋ। ਜੇ ਅਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਆ ਉਹ ਜ਼ਰੂਰ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਦੱਸ ਦਿਓ ਆਪਣਾ ਇੱਕ ਤਾਂ।
ਮੇਰਾ ਨਾਮ ਸੱਤਾ ਪੇਂਟਰ ਹੈ ਜੀ।
ਅੱਛਾ, ਤੇ ਕੀ ਘਟਨਾ ਕੀ ਘਟੀ ਸੀਗੀ ਜਿਹੜਾ ਇੰਨੇ ਲੰਮੇ ਟ- ਸਮੇਂ ਦੇ ਤੁਸੀਂ ਬੈੱਡ ਤੇ ਪਏ ਹੋ?
ਬਾਈ ਜੀ, ਮੈਂ ਪੰਦਰਾਂ ਦਸੰਬਰ ਸ਼ਾਮ ਨੂੰ ਛੁੱਟੀ ਕਰਕੇ ਕੰਮ ਤੋਂ ਘਰ ਨੂੰ ਆਉਂਦਾ ਸੀਗਾ ਜੀ।
ਅੱਛਾ।
ਅੱਗੋਂ ਮੋਟਰਸਾਈਕਲ ਲੰਘਿਆ ਜੀ ਤੇ ਉਹਦੀ ਅੱਖਾਂ ਦੇ ਵਿੱਚ ਲਾਈਟ ਵੱਜਣ ਕਾਰਨ ਜੀ ਮੇਰੇ ਯਕਦਮ ਅੱਖਾਂ ਮੂਹਰੇ ਹਨੇਰਾ ਆ ਗਿਆ।
ਅੱਛਾ।
ਰਾਸਤੇ 'ਤੇ ਆਈ ਜਾਂਦਾ ਸੀ, ਉਹ ਸਾਇਕਲ ਵਾਹਨ ਦੇ ਵਿੱਚ ਉਤਰਨ ਕਾਰਨ ਜੀ ਮੈਂ ਡਿੱਗ ਗਿਆ ਜੀ। ਡਿੱਗਣ ਨਾਲ ਮੇਰੀ ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗ ਗਈ। ਉੱਥੋਂ ਮੇਰਾ ਸਾਰਾ ਸਰੀਰ ਡੈੱਡ ਹੋ ਚੁੱਕਿਆ ਜੀ ਇਸ ਟਾਈਮ।
ਅੱਛਾ।
ਵੀ ਇਕੱਲਾ ਸਰੀਰ ਮੇਰਾ ਹਿੱਲਦਾ ਹੀ ਹਿੱਲਦਾ ਜੀ।
ਨਹੀਂ, ਜਿਹੜੇ ਵਹੀਕਲ 'ਚ ਤੁਹਾਡਾ ਅ, ਸਾਇਕਲ ਤੇ ਸੀ, ਤੁਸੀਂ ਸਾਇਕਲ ਤੇ ਸੀ?
ਮੈਂ ਸਾਇਕਲ 'ਤੇ ਸੀ, ਅੱਗੋਂ ਮੋਟਰਸਾਈਕਲ ਲੰਘਿਆ ਜੀ। ਮੋਟਰਸਾਈਕਲ ਵਾਲੇ ਨੂੰ ਕੋਈ ਪਤਾ ਨਹੀਂ ਲੱਗਿਆ ਵੀ ਇਹ ਬੰਦਾ ਡਿੱਗ ਗਿਆ ਜਾਂ ਨਹੀਂ ਡਿੱਗਿਆ।
ਅੱਛਾ।
ਕੋਈ ਉਹਨੇ ਫੇਟ ਨਹੀਂ ਮਾਰੀ, ਕੁਛ ਨਹੀਂ, ਬਸ ਉਹ ਲੰਘ ਗਿਆ। ਮੇਰੇ ਅੱਖਾਂ ਮੂਹਰੇ ਯਕਦਮ ਹਨੇਰਾ ਆ ਗਿਆ। ਜਿਵੇਂ
ਅੱਛਾ, ਤੁਸੀਂ ਆਪਣੇ ਆਪ ਹੀ ਡਿੱਗੇ ਸੀ, ਉਹਦੇ ਉਹਦਾ ਤਾਂ ਕੋਈ ਗੁਨਾਹ ਹੀ ਨਹੀਂ ਸੀ।
ਉਹਦਾ ਕੋਈ ਗੁਨਾਹ ਨਹੀਂ, ਉਹਦੀ ਤਾਂ ਬਸ ਅੱਖਾਂ ਦੇ ਵਿੱਚ ਲਾਈਟ ਹੀ ਵੱਜੀ ਇਕੱਲਾ, ਵੀ ਯਕਦਮ ਹਨੇਰਾ ਆ ਗਿਆ ਅੱਖਾਂ ਮੂਹਰੇ, ਵੀ ਜਿਵੇਂ ਹਨੇਰੇ ਦੇ ਵਿੱਚ ਲੰਘਦੇ ਆਪਾਂ ਯਕਦਮ ਚਾਨਣ ਆ ਗਿਆ, ਹਨੇਰਾ ਆ ਗਿਆ।
ਅੱਛਾ। ਅੱਛਾ, ਇਹ ਕਦੋਂ ਕੁ ਦੀ ਘਟਨਾ, ਕਿੰਨਾ ਕੁ ਸਮਾਂ ਹੋਇਆ?
ਇਹਨੂੰ ਜੀ ਸੱਤ ਅੱਠ ਮਹੀਨੇ ਹੋ ਚੱਲੇ ਆ ਜੀ। ਪੰਦਰਾਂ ਦਸੰਬਰ ਪਿਛਲੇ ਸਾਲ ਦੀ ਨੂੰ ਡਿੱਗਾ ਜੀ ਰਾਤ ਨੂੰ।
ਅੱਛਾ, ਪੰਦਰਾਂ ਦਸੰਬਰ ਦੀ ਗੱਲ ਹੈ। ਤੇ ਕਿੱਥੋਂ ਕਿੱਥੋਂ ਜਿਹੜਾ ਇਲਾਜ ਆ ਤੁਸੀਂ ਕਰਵਾਇਆ?
ਬਠਿੰਡੇ ਜ਼ਿਲ੍ਹੇ ਤੋਂ ਕਰਵਾਇਆ ਜੀ।
ਅੱਛਾ।
ਪ੍ਰਾਈਵੇਟ ਦਵਾਈ ਖਾਧੀ ਡੱਬ ਵਾਲੀ ਮੰਡੀ ਤੋਂ ਜੀ।
ਅੱਛਾ।
ਪਿੰਡੀ ਪਿੰਡੋਂ ਅਸੀਂ ਥੈਰੇਪੀ ਲਵਾ ਕੇ ਲਿਆਂਦੇ ਜੀ।
ਅੱਛਾ।
ਅਤੇ ਫਿਰ ਇਸ ਤਰ੍ਹਾਂ ਕਰਕੇ ਜੋ ਪੈਸੇ ਬਜਟ ਸੀਗਾ ਕੋਲੇ, ਰਿਸ਼ਤੇਦਾਰਾਂ ਤੋਂ ਵੀ ਮੰਗ ਕੇ ਲਾ ਚੁੱਕੇ ਹਾਂ ਜੀ।
ਅੱਛਾ।
ਅਤੇ ਇਸ ਟਾਈਮ ਹੁਣ ਇਲਾਜ ਨੂੰ ਹੀ ਪਿਆ ਜੀ, ਪੈਸੇ ਖਤਮ ਹੋ ਚੁੱਕੇ ਆ ਬਸ।
ਇਹ ਹੁਣ ਡਾਕਟਰ ਕੀ ਦੱਸਦੇ ਆ ਬਾਈ ਇਲਾਜ, ਜਿਵੇਂ ਤੁਸੀਂ ਏਮਜ਼ ਦੇ ਵਿੱਚ ਵੀ ਦੱਸਦੇ ਸੀ ਨਾ ਵੀ ਏਮਜ਼ 'ਚ ਵੀ ਰਹੇ ਆ?
ਉਹਨਾਂ ਨੇ ਵਰਜਿਸ਼ ਦੱਸਤੀ ਸੀਗੀ ਜੀ ਅਤੇ ਇਹ ਤਾਂ ਐਕਸਰੇ ਬਾਅਦ ਵਿੱਚ ਕਰਾਉਣ ਦੇ ਨਾਲ ਸਾਨੂੰ ਪਤਾ ਲੱਗਿਆ ਵੀ ਰੀੜ੍ਹ ਦੀ ਹੱਡੀ ਵੀ ਟੇਢੀ ਹੈਗੀ ਆ।
ਅੱਛਾ।
ਉਹਦਾ ਹੱਲ ਹੈਗਾ ਜੀ ਥੈਰੇਪੀ।
ਅੱਛਾ।
ਵੀ ਜੇ ਹੁਣ ਥੈਰੇਪੀ ਪੈਸਿਆਂ ਤੋਂ ਬਿਨਾਂ ਥੈਰੇਪੀ ਵੀ ਨਹੀਂ ਹੋਣੀ ਗੀ ਜੀ।
ਅੱਛਾ। ਤੇ ਹੁਣ ਬਾਈ ਉਦੋਂ ਦੇ ਤੁਸੀਂ ਬੈੱਡ ਤੇ ਪਏ ਹੀ ਹੋ ਕਿ ਕਿ ਵਿੱਚ ਦੀ ਕੋਈ ਸੈੱਟ ਵਗੈਰਾ ਹੋ- ਲੱਗਿਆ ਸੀ ਹੋਏ?
ਪਏ ਆ ਜੀ, ਬਸ ਇਕੱਲਾ ਸਰੀਰ ਇਸ ਤਰ੍ਹਾਂ ਹਿੱਲਿਆ ਹੀ ਹੈ ਜੀ।
ਅੱਛਾ।
ਹੋਰ ਨਹੀਂ ਕੰਮ ਕੋਈ, ਰੋਟੀ ਨਹੀਂ ਮੈਂ ਖਾ ਸਕਦਾ, ਪਾਣੀ ਨਹੀਂ ਮੈਂ ਪੀ ਸਕਦਾ ਗਾ।
ਅੱਛਾ, ਇਹ ਬਾਹਾਂ ਵੀ ਹੱਥ ਵੀ ਤੁਹਾਡੇ ਇਹ ਡਿੱਗਣ ਨਾਲ ਹੀ?
ਸਾਰਾ ਮੇਰਾ ਸਰੀਰ ਇਸੇ ਨਾਲ ਹੀ ਡ ਹੋਇਆ ਜੀ, ਡਿੱਗਣ ਨਾਲ ਹੀ ਹੋਇਆ ਸਾਰਾ ਸਰੀਰ। ਊਂ ਮੈਂ ਪਹਿਲਾਂ ਲੇਬਰ ਦਾ ਕੰਮ ਭੱਠੇ 'ਤੇ ਵੀ ਕਰ ਲੈਂਦਾ ਸੀ, ਵਧੀਆ ਕੰਮ ਕਰਦਾ ਸੀਗਾ ਜੀ, ਆਪਦਾ ਟਾਈਮ ਪਾਸ ਵਧੀਆ ਕਰੀ ਜਾਂਦਾ ਸੀਗਾ।
ਹੁਣ ਤੁਸੀਂ ਪਿਛਲੇ ਬਾਈ ਜੀ ਛੇ ਸੱਤ ਮਹੀਨੇ ਦੇ ਪਏ ਆ, ਵਿੱਚ ਦੀ ਮੈਨੂੰ ਲੱਗਦਾ ਇੱਕ ਇਲੈਕਸ਼ਨ ਵੀ ਆ ਗਿਆ ਸੀਗਾ, ਵੋਟਾਂ ਐਮ ਪੀ ਦੀਆਂ ਵੀ ਪਈਆਂ ਤੇ ਲੀਡਰ ਵੋਟਾਂ ਮੰਗਣ ਵੀ ਆਉਂਦੇ ਹੋਣਗੇ, ਕਿਸੇ ਨੇ ਤੁਹਾਡੀ ਸਾਰ ਨਹੀਂ ਲਈ?
ਬਸ ਵੋਟਾਂ ਮੰਗ ਕੇ ਮੁੜ ਗਏ ਸੀਗੇ। ਇੱਕ ਦੋ ਲੀਡਰਾਂ ਨੇ ਕਿਹਾ ਸੀਗਾ ਵੀ ਕੋਈ ਨਹੀਂ ਕਰਾਂਗੇ ਗੱਲ, ਚਲੋ ਠੀਕ ਹੈ ਜੀ। ਵੋਟਾਂ ਸੀਗੀਆਂ, ਵੋਟਾਂ ਲੰਘ ਗਈਆਂ, ਕਿਸੇ ਨੇ ਕੋਈ ਨਹੀਂ ਪੁੱਛਿਆ ਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਉਹਨਾਂ ਨਾਲ ਕੋਈ ਸੰਪਰਕ ਵੀ ਨਹੀਂ ਕੀਤਾ ਗਾ ਜਾਂ ਵੀ
ਕੋਈ ਆਇਆ ਹੀ ਨਹੀਂ ਜੀ, ਸੰਪਰਕ ਕੀ ਕਰਨਾ ਸੀਗਾ ਜੀ, ਨਾ ਹੀ ਕੋਈ ਸੰਪਰਕ ਨੰਬਰ ਸੀਗਾ ਆਪਣੇ ਕੋਲੇ ਉਹਨਾਂ ਦਾ।
ਪਿੰਡ ਦੇ ਵਿੱਚ ਕੋਈ ਕਮੇਟੀਆਂ ਬਣੀਆਂ ਹੁੰਦੀਆਂ ਜਾਂ ਕੋਈ ਸੰਸਥਾਵਾਂ ਬਣੀਆਂ ਹੁੰਦੀਆਂ, ਉਹਨਾਂ ਨੇ ਕੋਈ ਮਦਦ ਕਿਸੇ ਨੇ ਕੋਈ ਕੀਤੀ ਹੋਵੇ?
ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਰਿਸ਼ਤੇਦਾਰਾਂ ਤੋਂ ਪੈਸੇ ਮੰਗ ਕੇ ਲਾਏ ਆ, ਭੈਣ ਭਰਾਵਾਂ ਨੇ ਸਾਥ ਦਿੱਤਾ ਜਿੰਨਾ ਹੁਣ ਤੀਕਰ ਦੇਈ ਜਾਂਦੇ ਵਿਚਾਰਿਆਂ ਨੇ।
ਅੱਛਾ।
ਇਹਨਾਂ ਨੇ ਸਾਥ ਦੇ ਨਾਲ ਹੀ ਜਿਉਂਦਾ ਪਿਆ ਜੀ ਬਸ।
ਆਪਣੇ ਹਲਕੇ ਦੇ ਜਿਹੜੇ ਕੈਬਨਿਟ ਮੰਤਰੀ ਬਣ ਗਏ ਡਾਕਟਰ ਬਲਜੀਤ ਕੌਰ ਜੀ, ਆਪਣੇ ਸਤਿਕਾਰਯੋਗ ਆਪਣੇ ਪਰਿਵਾਰਾਂ ਦੇ ਵਿੱਚੋਂ ਹੀ ਆਉਂਦੇ ਆ, ਤੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਦੇ, ਉਹਨਾਂ ਤੱਕ ਪਹੁੰਚ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਇਹ ਇੰਨੀ ਵਾਰ ਤੀਕਰ ਨਹੀਂ ਕੋਸ਼ਿਸ਼ ਹੋਈ ਗੀ, ਨਾ ਹੀ ਕੋਈ ਕੀਤਾ ਸੰਪਰਕ ਉਹਨਾਂ।
ਅੱਛਾ, ਇਲੈਕਸ਼ਨ ਦੇ ਵਿੱਚ ਵੀ ਨਹੀਂ ਉਹ ਆਏ ਇਹਨਾਂ
ਆਏ ਜ਼ਰੂਰ ਜੀ, ਬਸ ਵੋਟਾਂ ਦਾ ਕਹਿ ਕੇ।
ਕੀ ਰੱਖਦੇ ਹੋ ਜਾਂ ਲੋਕਾਂ ਨੂੰ ਕੀ ਅਪੀਲ ਕੀ ਕਰਨੀ ਚਾਹੁੰਦੇ ਹੋ?
ਅਪੀਲ ਬਾਈ ਜੀ, ਮੈਨੂੰ ਪੈਸੇ ਦਿੱਤੇ ਜਾਣ ਜੀ, ਜੋ ਵੀ ਮੇਰਾ ਖਰਚਾ ਆਉਂਦਾ ਹੈਗਾ ਵੀ ਜਿੰਨਾ ਵੀ ਆਉਂਦਾ, ਕਿਸੇ ਡਾਕਟਰ ਦੀ ਜੇ ਪੈਸੇ ਕੋਲੇ ਹੋਣਗੇ ਤਾਂ ਵਧੀਆ ਡਾਕਟਰ ਨੂੰ ਦਿਖਾਇਆ ਜਾਊਗਾ ਜੀ, ਨਹੀਂ ਫਿਰ ਬੈੱਡ 'ਤੇ ਤਾਂ ਹੈਗੇ ਹੀ ਆ ਜੀ।
ਇਹ ਇਲਾਜ ਹੀ ਤੁਸੀਂ ਕਹਿੰਦੇ ਵੀ ਤੁਹਾਡਾ ਕੋਈ ਇਲਾਜ ਹੀ, ਭਾਵੇਂ ਕੋਈ ਸੰਸਥਾ ਵਾ, ਸਮਾਜ ਸੇਵੀ ਸੰਸਥਾਵਾਂ ਹੁੰਦੀਆਂ, ਜਿਵੇਂ ਕੋਈ ਇਲਾਜ ਕਰਵਾ ਦੇ ਤੁਹਾਡਾ।
ਹਾਂਜੀ, ਇਲਾਜ ਕਰਵਾ ਦੇ ਬਾਹਲੀ ਮਿਹਰਬਾਨੀ, ਆਪਾਂ ਨੂੰ ਇਲਾਜ ਦੀ ਲੋੜ ਹੀ ਹੈ ਜੀ, ਹੋਰ ਨਹੀਂ ਕਾਸੇ ਦੀ ਲੋੜ, ਹੋਰ ਤਾਂ ਟਾਈਮ ਪਾਸ ਹੋ ਜਾਊਗਾ ਜੀ।
ਅੱਛਾ, ਇਹ ਪਰਿਵਾਰ ਦੇ ਵਿੱਚ ਬਾਈ ਤੁਹਾਡੇ ਕੌਣ ਕੌਣ ਆ, ਕੀ ਕੁਛ?
ਪਰਿਵਾਰ ਦੇ ਵਿੱਚ ਮੇਰੇ ਪੰਜ ਲੜਕੀਆਂ ਹੀ ਲੜਕੀਆਂ ਜੀ।
ਅੱਛਾ, ਤੁਹਾਡੇ ਪੰਜ ਬੇਟੀਆਂ ਸੀ।
ਹਾਂਜੀ, ਪੰਜ ਬੇਟੀਆਂ ਹੀ ਬੇਟੀਆਂ ਜੀ।
ਤੇ ਕਮਾਉਣ ਦਾ ਸਾਧਨ ਤਾਂ ਕਮਾਈ ਦਾ ਇਕੱਲਾ ਤੁਸੀਂ ਕਮਾਉਂਦੇ ਹੋ?
ਹਾਂਜੀ, ਮੈਂ ਹੀ ਸੀਗਾ ਜੀ ਸਾਧਨ ਕਮਾਈ ਦਾ, ਬਸ ਕਮਾਉਂਦਾ ਸੀਗਾ, ਲੈ ਕੇ ਖਵਾ ਦਿੰਦਾ ਸੀਗਾ ਜੀ।
ਅੱਛਾ, ਤੇ ਹੁਣ ਤਾਂ ਬੱਚਿਆਂ ਦਾ ਮੈਨੂੰ ਲੱਗਦਾ ਪੜ੍ਹਾਈ ਦਾ ਵੀ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਔਖਾ ਹੀ ਹੋਇਆ ਪਿਆ ਜੀ ਹੁਣ ਇੰਨਾ, ਤੁਹਾਨੂੰ ਪਤਾ ਵਾਰਡ ਜਾਂਦੇ, ਸਕੂਲ ਆਉਂਦੇ ਜਾਂਦੇ ਔਖਾ ਹੀ ਹੋਇਆ ਪਿਆ, ਕਾਪੀ ਪੈਨਸਲ ਤੋਂ ਵੀ ਔਖਾ ਹੋਇਆ ਪਿਆ।
ਇਹ ਸੀ ਬਾਈ ਦੀ ਹਕੀਕਤ। ਅਸੀਂ ਜਿਵੇਂ ਪਹਿਲਾਂ ਵੀ ਕਰਦੇ ਹੁੰਦੇ ਜ਼ਿਕਰ ਵੀ ਗਰੀਬੀ ਬੰਦੇ ਤੋਂ ਕੀ ਕੁਛ ਕਰਾ ਦਿੰਦੇ, ਜਿਵੇਂ ਬਾਈ ਨੇ ਦੱਸਿਆ ਸੀਗਾ ਵੀ ਪਹਿਲਾਂ ਵਧੀਆ ਆਪਦੀ ਮਿਹਨਤ ਮਜ਼ਦੂਰੀ ਕਰਦਾ ਸੀ, ਪੰਜ ਬੱਚਿਆਂ ਨੂੰ ਪਾਲਦਾ ਸੀ, ਆਪਦਾ ਪੂਰਾ ਪਰਿਵਾਰ ਚਲਾਉਂਦਾ ਸੀ, ਵੀ ਇੱਕ ਐਕਸੀਡੈਂਟ ਨੇ, ਇੱਕ ਛੋਟੀ ਜਿਹੀ ਘਟਨਾ ਨੇ ਵੀ ਜਿਹੜਾ ਸਾਰੀ ਉਹਦੀ ਜ਼ਿੰਦਗੀ ਬਦਲਤੀ ਆ, ਅਤੇ ਵੀ ਅੱਜ ਪਰਿਵਾਰ ਇਸ ਮੁਥਾਜ ਹੋ ਗਿਆ ਵੀ ਅੱਜ ਮੰਗਣ ਲਈ, ਆਪਣੇ ਇਲਾਜ ਲਈ ਮੰਗਣ ਲਈ ਮਜਬੂਰ ਆ। ਅਤੇ ਅਸੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜੋ ਵੀ ਕੋਈ ਜਿੰਨਾ ਵੀ ਹੋ ਸਕਦਾ ਇਸ ਪਰਿਵਾਰ ਦੀ ਮਦਦ ਕਰੋ, ਆਪਣੇ ਥੋੜ੍ਹੇ ਥੋੜ੍ਹੇ ਕੋਈ ਦਾਨ ਨਾਲ ਹੀ ਇਹ ਪਰਿਵਾਰ ਦਾ ਜਿਹੜਾ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਢਾਂਚਾ ਚੱਲ ਪਊਗਾ ਅਤੇ ਬਾਈ ਦਾ ਜਿਹੜਾ ਸਫਲ ਇਲਾਜ ਹੋ ਜਾਊਗਾ। ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦਾ ਖਾਤਾ ਨੰਬਰ, ਇਹਨਾਂ ਦਾ ਮੋਬਾਇਲ ਨੰਬਰ ਬਾਈ ਨੂੰ ਕਵਾਂਗੇ ਇੱਕ ਵਾਰੀ ਉਹ ਵੀ ਦੱਸ ਦੂਗਾ, ਇਹਨਾਂ ਨਾਲ ਤੁਸੀਂ ਆਪ ਆ ਕੇ ਸੰਪਰਕ ਵੀ ਕਰ ਸਕਦੇ। ਬਾਈ ਜੀ ਆਪਣਾ ਮੋਬਾਇਲ ਨੰਬਰ ਦੱਸ ਦਿਓ।
ਮੋਬਾਇਲ ਨੰਬਰ ਇਕਿਆਸੀ ਨੌ ਸੌ ਸੱਠ ਅਠਵੰਜਾ ਛੇ ਸੌ ਸੱਤਰ ਜੀ।
ਦੁਬਾਰਾ ਇੱਕ ਵਾਰੀ ਫਿਰ ਬੋਲ ਦਿਓ।
ਇਕਿਆਸੀ ਨੌ ਸੌ ਸੱਠ ਅਠਵੰਜਾ ਛੇ ਸੌ ਸੱਤਰ ਜੀ।
ਅਤੇ ਆਪਦਾ ਪਤਾ ਵੀ ਤੁਸੀਂ ਬੋਲ ਕੇ ਦੱਸ ਦਿਓ ਵੀ ਕਿੱਥੇ, ਜੇ ਕੋਈ ਤੁਹਾਡੇ ਨਾਲ ਕੋਈ ਬਾਹਰੋਂ ਆਉਣਾ ਵੀ ਚਾਹੁੰਦਾ ਹੋਵੇ ਤਾਂ ਕਿੱਥੇ।
ਮੰਡੀ ਲੱਖੇ ਵਾਲੀ ਤੋਂ ਆਨੰਦਗੜ੍ਹ ਰੋਡ ਥਾਣੇ ਦੀ ਬੈਕ ਸਾਈਡ 'ਤੇ ਹੈ ਜੀ ਘਰ ਮੇਰਾ।
ਬਿਲਕੁਲ ਹੀ ਸੌਖਾ, ਜੇ ਕਿਸੇ ਕੋਈ ਆ ਕੇ ਦੇਖ ਕੇ ਜਾਣਾ ਚਾਹੁੰਦਾ ਜਾਂ ਬਾਈ ਨੂੰ ਮਿਲ ਕੇ ਜਾਣਾ ਚਾਹੁੰਦਾ ਜਾਂ ਕੋਈ ਘਰੇ ਆ ਕੇ ਸਹਿਯੋਗ, ਕਿਉਂਕਿ ਹਰ ਤਰ੍ਹਾਂ ਦੀ ਲੋੜ ਹੀ ਹੈ। ਪਿਛਲੇ ਹੁਣ ਸੱਤ ਅੱਠ ਮਹੀਨੇ ਤੋਂ ਬਾਈ ਬੈੱਡ 'ਤੇ ਪਿਆ ਅਤੇ ਪਰਿਵਾਰ ਨੂੰ ਹਰ ਇੱਕ ਚੀਜ਼ ਦੀ ਲੋੜ ਹੀ ਹੈ। ਜੇ ਕੋਈ ਕਿਸੇ ਵੀ ਤਰ੍ਹਾਂ ਨਾਲ ਮਦਦ ਕਰਨਾ ਚਾਹੁੰਦਾ, ਕੋਈ ਘਰ ਆ ਕੇ ਕਰਨੀ ਚਾਹੁੰਦਾ ਤਾਂ ਲੱਖੇ ਵਾਲੀ ਆ ਕੇ ਜਦੋਂ ਆਨੰਦਗੜ੍ਹ ਰੋਡ ਤੋਂ ਜਾਂਦੇ ਆ, ਥਾਣਾ ਥਾਣੇ ਦੇ ਬੈਕ ਸਾਈਡ ਬਾਈ ਦਾ ਘਰ ਆ ਜਿਹੜਾ, ਘਰੇ ਆ ਕੇ ਤੁਸੀਂ ਬਾਈ ਦੀ ਮਦਦ ਕਰ ਸਕਦੇ ਹੋ।